ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਨੇ ਤੇ ਉਸ ਵਕਤ ਬੀਜੇਪੀ ਦੇ ਕੈਂਡੀਡੇਟ ਲੀਡਰਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਗਿਆ। ਕਿਸਾਨਾਂ ਨਾਲ ਬੀਜੇਪੀ ਨੇ ਧੱਕਾ ਕੀਤਾ ਹੈ ਜੀ, ਬੀਜੇਪੀ ਸਿੱਖਾਂ ਦੀ ਦੁਸ਼ਮਣ ਜਮਾਤ ਹੈ, ਇਹੋ ਜਿਹੀਆਂ ਗੱਲਾਂ ਬਾਤਾਂ ਕਰਕੇ ਇਹ ਮੁੱਦੇ ਭੜਕਾਏ ਗਏ। ਕਈ ਵਾਰੀ ਛਿੱਤਰੋ ਛਿੱਤਰੀ ਵੀ ਪਿੰਡਾਂ ਦੇ ਵਿੱਚ ਬੀਜੇਪੀ ਦੇ ਲੀਡਰਾਂ ਦੇ ਨਾਲ ਲੋਕ ਹੋਏ। ਪਰ ਹੁਣ ਜਿਹੜੇ ਕਹਿੰਦੇ ਸੀ ਨਾ ਸਿੱਖ ਕੌਮ ਨੂੰ ਬੀਜੇਪੀ ਤੋਂ ਖਤਰਾ ਹੈ, ਤੇ ਉਸ ਬੀਜੇਪੀ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮੀਟਿੰਗ ਹੋ ਰਹੀ ਹੈ। ਮੀਟਿੰਗ ਕਰਨ ਵਾਲੇ ਕੌਣ ਨੇ? ਇੱਕ ਤਾਂ ਫਰੀਦਕੋਟ ਦੇ ਐਮਪੀ ਸਰਬਜੀਤ ਸਿੰਘ ਖਾਲਸਾ, ਦੂਜੇ ਅੰਮ੍ਰਿਤਪਾਲ ਦੇ ਪਿਤਾ ਜੀ ਸਰਦਾਰ ਤਰਸੇਮ ਸਿੰਘ, ਗੁਰਸੇਵਕ ਸਿੰਘ ਜਵਾਹਰਕੇ, ਦੋ ਚਾਰ ਹੋਰ ਵੀ ਹੋ ਸਕਦੇ ਆ। ਹੁਣ ਮੈਨੂੰ ਇਹ ਦੱਸੋ ਵੀ ਜਿਨ੍ਹਾਂ ਲੋਕਾਂ ਨੇ ਪੰਜਾਬ ਦੇ ਕੁਝ ਹਲਕਿਆਂ ਨੂੰ, ਜਿਵੇਂ ਖਡੂਰ ਸਾਹਿਬ ਤੇ ਜਾਂ ਫਰੀਦਕੋਟ, ਇਹਨਾਂ ਹਲਕਿਆਂ ਦੇ ਵਿੱਚ ਖਾਲਿਸਤਾਨ ਖਾਲਿਸਤਾਨ ਕਰੀ ਗਏ, ਅਸੀਂ ਗੁਲਾਮ ਹਾਂ, ਸਾਨੂੰ ਅੰਮ੍ਰਿਤਪਾਲ ਆਜ਼ਾਦੀ ਦਿਵਾਊਗਾ, ਸਰਬਜੀਤ ਸਿੰਘ ਖਾਲਸਾ ਆਜ਼ਾਦੀ ਦਿਵਾਉਣਗੇ, ਖਾਲਿਸਤਾਨ ਦੀ ਗੱਲ ਕਰਦੇ ਰਹੇ। ਤੇ ਅੱਜ ਅੰਮ੍ਰਿਤਪਾਲ ਦਾ ਪਿਤਾ ਤਰਸੇਮ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਇਹ ਮੀਟਿੰਗ ਕਰ ਰਹੇ ਨੇ ਅਮਿਤ ਸ਼ਾਹ ਦੇ ਨਾਲ। ਇਹ ਤਾਂ ਇਹ ਲੱਗ ਰਿਹਾ ਹੈ ਵੀ ਅੰਮ੍ਰਿਤਪਾਲ ਦੀ ਅਰੈਸਟ ਤੋਂ ਪਹਿਲਾਂ ਵੀ, ਗ੍ਰਿਫਤਾਰੀ ਤੋਂ ਪਹਿਲਾਂ ਵੀ ਇਹ ਖਿਚੜੀ ਅੰਦਰ ਖਾਤੇ ਕਿਤੇ ਪੱਕ ਰਹੀ ਸੀ। ਮੈਂ ਜੇ ਕੋਈ ਮੇਰੇ ਕੋਲੋਂ ਪੁੱਛੇ, ਮੈਂ ਇਹ ਕਹੂੰਗਾ ਕਿ 27 ਦੇ ਵਿੱਚ ਬੀਜੇਪੀ ਦੀ ਸਰਕਾਰ ਆਵੇ ਔਰ 24 ਦੇ ਵਿੱਚ ਤਾਂ ਬਣ ਗਈ, ਮੈਂ ਕਹਿੰਦਾ ਅੱਗੇ ਜਾ ਕੇ 29 ਦੇ ਵਿੱਚ ਵੀ ਬੀਜੇਪੀ ਦੀ ਸਰਕਾਰ ਬਣੇ ਸੈਂਟਰ ਦੇ ਵਿੱਚ, ਮੈਂ ਚਾਹੁੰਦਾ। ਪਰ ਦੋਗਲਾ ਚਿਹਰਾ ਨਹੀਂ ਸਾਡੇ ਕੋਲ ਹੈਗਾ, ਨਾ ਦੋਗਲੀ ਨੀਤੀ ਹੈ, ਦੂਹਰਾ ਮਾਪਦੰਡ ਨਹੀਂ ਹੈਗਾ ਕਿ ਜਿਹੜੇ ਖਾਲਿਸਤਾਨ ਖਾਲਿਸਤਾਨ ਕਰਦੇ ਸੀ, ਬੀਜੇਪੀ ਦੇ ਲੀਡਰਾਂ ਜਾਂ ਬੀਜੇਪੀ ਦੇ ਕੈਂਡੀਡੇਟਾਂ ਨੂੰ ਗਾਲਾਂ ਕੱਢਦੇ ਸੀ, ਅੱਜ ਅੰਮ੍ਰਿਤਪਾਲ ਦੇ ਪਿਤਾ ਬਾਰੇ ਕੀ ਕਹਿਣਗੇ, ਸਰਬਜੀਤ ਸਿੰਘ ਖਾਲਸੇ ਬਾਰੇ ਕੀ ਕਹੋਗੇ ਜਿਹੜੇ ਐਮਪੀ ਬਣੇ ਆ? ਹੁਣ ਮੀਟਿੰਗ ਦੇ ਵਿੱਚ ਕੀ ਕਿਹਾ ਹੋਣਾ, ਵੀ ਅਸੀਂ ਭਾਰਤ ਦੇ ਸੰਵਿਧਾਨ ਨੂੰ ਮੰਨਦੇ ਨਹੀਂ, ਨਾ ਸਾਡਾ ਪੁੱਤ ਮੰਨਦਾ, ਸਾਨੂੰ ਤਾਂ ਖਾਲਿਸਤਾਨ ਚਾਹੀਦਾ। ਇੱਦਾਂ ਕਿਹਾ ਉਹ ਜਾ ਕੇ ਅਮਿਤ ਸ਼ਾਹ ਦੇ ਕੋਲ ਬੰਦ ਕਮਰੇ ਦੇ ਵਿੱਚ ਤਰਸੇਮ ਸਿੰਘ ਨੇ ਕਿਹਾ ਹੋਣਾ, ਅੰਮ੍ਰਿਤਪਾਲ ਦੇ ਪਿਤਾ ਨੇ, ਜਾਂ ਸਰਬਜੀਤ ਸਿੰਘ ਖਾਲਸੇ ਨੇ ਕਿਹਾ ਹੋਣਾ। ਇਹ ਗੱਲ ਹਾਜ਼ਮ ਹੋ ਜੂ ਕਿਸੇ ਦੇ? ਹੋ ਸਕਦਾ ਅਗਲਾ ਸੋਫੇ 'ਤੇ ਬੈਠਾ ਹੋਵੇ, ਇਹ ਜੁੱਤੀਆਂ 'ਚ ਬੈਠੇ ਹੋਣ ਥੱਲੇ। ਕੋਈ ਵੱਡੀ ਗੱਲ ਨਹੀਂ, ਫੋਟੋ ਤਾਂ ਜਦੋਂ ਵਾਇਰਲ ਕਰਨੀ ਹੁੰਦੀ ਹੈ ਅਗਲਾ ਉਨਾ ਕੁ ਟਾਈਮ ਦੇ ਦਿੰਦਾ ਵੀ ਆ ਜਾਓ ਫੋਟੋ ਖਿਚਾ ਲਓ ਤੁਸੀਂ ਸੋਫੇ 'ਤੇ ਬੈਠ ਕੇ, ਕੋਈ ਵੱਡੀ ਗੱਲ ਨਹੀਂ। ਚਲੋ ਸੋਫੇ 'ਤੇ ਜੇ ਅਗਲੇ ਨੇ ਬਹਾ ਵੀ ਲਿਆ ਤਾਂ ਵੀ ਕੋਈ ਵੱਡੀ ਗੱਲ ਨਹੀਂ, ਪਰ ਥੁੱਕ ਕੇ ਚੱਟਣਾ ਜਾਂ ਜੁੱਤੀਆਂ ਵਿੱਚ ਬੈਠਣਾ ਇਸੇ ਨੂੰ ਕਹਿੰਦੇ ਆ। ਤੁਸੀਂ ਕੌਮ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਇਆ। ਆਪਣਾ ਉੱਲੂ ਸਿੱਧਾ ਕਰਨ ਵਾਸਤੇ ਪਤਾ ਨਹੀਂ ਕਿੰਨੇ ਕੇਸ ਪਾਏ ਨੇ ਪੁਲਿਸ ਨੇ, ਜਿਹੜੇ ਇਹਦੀ ਮੰਡੀਰ ਵਿੱਚ ਫਿਰਦੇ ਸੀ, ਜਬਕਦੇ ਆ ਨਸ਼ੇੜੀ ਮੰਡੀਰ, ਤੇ ਤੁਸੀਂ ਆਹ ਮੀਟਿੰਗਾਂ ਕਰ ਰਹੇ ਹੋ। ਮੈਂ ਅੰਮ੍ਰਿਤਪਾਲ ਦੇ ਪਿਓ ਨੂੰ ਜਾਂ ਸਰਬਜੀਤ ਖਾਲਸੇ ਨੂੰ ਜਾਂ ਅੰਮ੍ਰਿਤਪਾਲ ਨੂੰ ਜਾਂ ਹੋਰ ਜਿਹੜਾ ਕੋਈ ਨਾਲ ਗਿਆ ਉਹਨੂੰ ਨਹੀਂ ਕਹਿਣ ਦੀ ਕੋਸ਼ਿਸ਼ ਕਰ ਰਿਹਾ। ਮੈਂ ਦੱਸ ਰਿਹਾ ਜਿਹੜੀਆਂ ਭੇਡਾਂ ਬਣ ਕੇ ਇਹਨਾਂ ਲੋਕਾਂ ਨੂੰ ਵੋਟ ਪਾਉਂਦੇ ਨੇ ਉਹਨਾਂ ਲੋਕਾਂ ਦੀ ਗੱਲ ਕਰਦਾ। ਸਰਬਜੀਤ ਜਾਂ ਅੰਮ੍ਰਿਤਪਾਲ ਜਾਂ ਉਹਦਾ ਪਿਓ ਜਾਂ ਜਵਾਹਰ ਕੇ ਜਿਹੜਾ ਗੁਰਸੇਵਕ ਸਿੰਘ ਏਜੰਟ ਠੇਖੂ, ਅਸੀਂ ਕੀ ਲੈਣਾ ਕਿਸੇ ਤੋਂ? ਅਸੀਂ ਤਾਂ ਆਜ਼ਾਦ ਹਾਂ, ਆਜ਼ਾਦ ਹੋ ਕੇ ਗੱਲ ਕਰਦੇ ਹਾਂ, ਅਸੀਂ ਕਿਹੜਾ ਗੁਲਾਮ ਕਿਸੇ ਦੇ। ਪਰ ਕੀ ਆਹ ਤੁਹਾਡੀ ਆਜ਼ਾਦੀ ਹੈ ਜਾਂ ਤੁਹਾਡੀ ਗੁਲਾਮੀ ਹੈ? ਕਿੱਥੇ ਗਈ ਗੜਸ ਉਹ ਜਿਹੜੀਆਂ ਫੁਕਰੀਆਂ ਮਾਰਦੇ ਸੀ, ਅਸੀਂ ਸੈਂਟਰ ਨੂੰ, ਅਸੀਂ ਹਕੂਮਤ ਨੂੰ ਦੱਸਾਂਗੇ ਖਾਲਸੇ ਦੀ ਪਾਵਰ ਕੀ ਹੁੰਦੀ ਹੈ। ਆਹ ਤੁਹਾਡੀ ਪਾਵਰ ਹੈ? ਜਿਹੜੇ ਫੈਸਲੇ ਗੁਰੂ ਸਾਹਿਬ ਨੇ ਆਪਣੇ ਸਮਕਾਲੀ ਜੀਵਨ ਵਿੱਚ ਲਏ ਨੇ, ਉਹ ਫੈਸਲੇ ਤੁਸੀਂ ਲੈ ਸਕਦੇ ਹੋ? ਸ਼ਰਮ ਹੈ ਮਾੜੀ ਮੋਟੀ? ਮੈਂ ਫਿਰ ਕਹਿ ਦਿੰਦਾ, ਜਿਨ੍ਹਾਂ ਨੇ ਭੇਡਾਂ ਬਣ ਕੇ ਵੋਟਾਂ ਪਾਈਆਂ ਨੇ, ਮੈਂ ਉਹਨਾਂ ਨੂੰ ਕਹਿ ਰਿਹਾ, ਇਹ ਅੰਮ੍ਰਿਤਪਾਲ ਵਰਗੇ, ਸਰਬਜੀਤ ਸਿੰਘ ਖਾਲਸੇ ਵਰਗੇ ਜਾਂ ਮਾਨਦਲਗੀ ਜਿਹੜੇ ਆ ਗੁਰਸੇਵਕ ਸਿੰਘ ਜਵਾਹਰਕੇ ਵਰਗੇ ਨੇ, ਇਹ ਤਾਂ ਆਉਂਦੇ ਜਾਂਦੇ ਰਹਿਣਗੇ। ਇਹ ਤਾਂ ਜਦੋਂ ਕੋਈ ਮੌਕਾ ਮਿਲਦਾ, ਮੌਕਾ ਪ੍ਰਸਤ ਲੋਕ ਨੇ, ਲਾਲ ਲਾਲ ਕਰਕੇ ਵੋਟਾਂ ਲੈ ਲਈਆਂ, ਐਮਪੀ ਬਣ ਗਏ, ਇਹ ਤਾਂ ਆਉਂਦੇ ਜਾਂਦੇ ਰਹਿਣਗੇ।
ਪਰ ਜਿਹੜੇ ਕਹਿੰਦੇ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਸੀ, ਪੰਜਾਬ ਅੱਜ ਉੱਜੜ ਗਿਆ, ਪੰਜਾਬ ਸੋਨੇ ਦੀ ਚਿੜੀ ਹੁੰਦਾ ਸੀ, ਪੰਜਾਬ ਦੇ ਵਿੱਚ ਨਸ਼ੇ ਨੇ, ਪੰਜਾਬ ਦੇ ਵਿੱਚ ਗੈਂਗਸਟਰਵਾਦ ਹੈ, ਤੇ ਉਹਨਾਂ ਲੋਕਾਂ ਨੂੰ ਸਵਾਲ ਹੈ ਵੀ ਆਹ ਤੁਹਾਡੇ ਲੀਡਰ ਨੇ। ਹਾਲੇ ਤਾਂ ਯਾਰ 2 ਕੁ ਮਹੀਨੇ ਹੋਏ ਨੇ, ਬਾਹਲਾ ਟਾਈਮ ਹੀ ਨਹੀਂ ਹੋਇਆ ਵੋਟਾਂ ਪਈਆਂ ਨੂੰ, ਕੀ ਬਣ ਗਿਆ ਬਈ? ਬੈਠੇ ਨੇ ਨਾ ਅਮਿਤ ਸ਼ਾਹ ਦੇ ਸਾਹਮਣੇ ਜਾ ਕੇ, ਹੋ ਰਹੀ ਹੈ ਨਾ ਮੀਟਿੰਗ, ਸਮਝ ਆਊ ਮਾੜੀ ਮੋਟੀ? ਜਾਂ ਜਿਵੇਂ ਪਹਿਲਾਂ ਕਹਿੰਦੇ ਸੀ ਨਹੀਂ ਜੀ 73 ਸਾਲ ਅਕਾਲੀ ਤੇ ਕਾਂਗਰਸੀ ਲੁੱਟਦੇ ਰਹੇ, ਹੁਣ ਬਦਲਾਅ ਆਇਆ। ਚਲੋ ਬਦਲਾਅ ਵਾਲੇ ਤਾਂ ਫਿਰ ਵੀ ਮੁੱਖ ਮੰਤਰੀ ਦੀ ਕੁਰਸੀ ਤੇ ਬੈਠੇ ਨੇ, 92 MLA ਨੇ, ਆ ਦੋ ਹੀ ਜਿਤਾਏ ਸੀ ਤੁਸੀਂ, ਕਿਹੜੀ ਕੜੀ ਘੋਲ ਰਹੇ ਆ? ਆ ਰਹੀ ਹੈ ਸਮਝ ਮਾੜੀ ਮੋਟੀ? ਜਾਂ ਮੱਝ ਮੂਹਰੇ ਬੀਨ ਵਜਾਉਣ ਦਾ ਫਾਇਦਾ ਕੋਈ ਨਹੀਂ। ਸੱਚੀਆਂ ਨੇ ਗੱਲਾਂ, ਬੜੀਆਂ ਚੁੱਭਦੀਆਂ ਨੇ, ਪਰ ਹਕੀਕਤ ਮਿੱਤਰੋ ਇਹ ਹੈ, ਜਿੰਨਾ ਅਸੀਂ ਗੰਦਗੀ ਨੂੰ ਪਹਾੜਾਂ ਤੇ ਚੜ੍ਹਾਵਾਂਗੇ ਨਾ, ਉਨੀ ਗੰਦਗੀ ਸਾਡੇ ਸਿਰ ਵਿੱਚ ਪੈਣੀ ਹੈ। ਇਹ ਗੱਲ ਚੇਤੇ ਰੱਖ ਲਓ। ਕੀ ਕਿਹਾ ਉਹ ਮੀਟਿੰਗ ਦੇ ਵਿੱਚ ਅਮਿਤ ਸ਼ਾਹ ਨੇ? ਕੀ ਕਿਹਾ ਹੋਣਾ? ਅੰਮ੍ਰਿਤਪਾਲ ਨੂੰ ਰਿਹਾ ਕਰਾਂਗੇ। ਮੰਨ ਲਓ ਜੇ ਅਮਿਤ ਸ਼ਾਹ ਨੇ ਕਹਿ ਤਾ ਕਿ ਅਸੀਂ ਅੰਮ੍ਰਿਤਪਾਲ ਨੂੰ ਰਿਹਾ ਕਰਾਂਗੇ, ਇਹਦੇ ਨਾਲ ਹੀ ਸਵਾਲ ਹੈ ਵੀ ਜਿਹੜੇ 10 ਹੋਰ ਨੇ ਨਾਲ ਡਿਬਰੂਗੜ੍ਹ ਜੇਲ੍ਹ ਵਿੱਚ, ਉਹਨਾਂ ਨੂੰ ਵੀ ਰਿਹਾ ਕਰਨਗੇ? ਇੱਕ ਹੋਰ ਵੱਡਾ ਸਵਾਲ ਹੈ, ਜਿਹਨੂੰ ਤੁਸੀਂ ਬੰਦੀ ਸਿੰਘ ਕਹਿੰਦੇ ਹੋ, ਮੋਰਚਾ ਲਾਈ ਬੈਠੇ ਹੋ, ਕਰੋੜਾਂ ਰੁਪਈਆ ਤੁਸੀਂ ਉਹਨਾਂ ਦੇ ਨਾਂ ਤੇ ਇਕੱਠਾ ਕਰ ਲਿਆ, ਫੰਡਿੰਗ ਆਈ ਤੁਹਾਡੇ ਕੋਲੇ, ਕਿ ਉਹਨਾਂ ਬਾਰੇ ਵੀ ਜਾ ਕੇ ਸਰਬਜੀਤ ਮੀਟਿੰਗ ਕਰਦਾ ਹੋਊਗਾ ਜਾਂ ਅਮਿਤ ਸ਼ਾਹ ਵਰਗੇ ਉਹਨਾਂ ਨੂੰ ਵੀ ਕਹਿ ਦੇਣਗੇ ਅਸੀਂ ਰਿਹਾ ਕਰਾਂਗੇ? ਇਹ ਹੋ ਸਕਦਾ। ਜਿਹੜੀਆਂ ਗੱਲਾਂ ਮੈਂ ਕਹਿ ਰਿਹਾ ਹਾਜ਼ਮੇ ਕਰ ਲਓਗੇ ਜਾਂ ਕੇਵਲ ਗਾਲਾਂ ਕੱਢ ਕੇ ਸਾਰ ਦਿਓਗੇ? ਗਾਲਾਂ ਕੱਢਣ ਦੀ ਗੱਲ ਮੈਂ ਹਰੇਕ ਵੀਡੀਓ ਵਿੱਚ ਕਿਉਂ ਕਰਦਾ? ਸਾਨੂੰ ਮਤਲਬ ਨਹੀਂ ਕੋਈ ਗਾਲਾਂ ਕੱਢਦਾ ਕੋਈ ਕੀ ਕਰਦਾ, ਨਾ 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 ਨਾ। ਮੈਂ ਤਾਂ ਜਿਹੜੀ ਔਕਾਤ ਹੁੰਦੀ ਹੈ ਭੇਡਾਂ ਦੀ, ਜਿਹਨਾਂ ਨੂੰ ਸਮਝ ਨਹੀਂ, ਅਕਲ ਨਹੀਂ, ਉਹਨਾਂ ਦੀ ਗੱਲ ਦੱਸਣ ਦੀ ਕੋਸ਼ਿਸ਼ ਕਰਦਾ ਹੁੰਦਾ ਕਿ ਕਿਸੇ ਹੋਰ ਨੂੰ ਥੋੜ੍ਹੀ ਬਹੁਤੀ ਸਮਝ ਲੱਗ ਜਾਏ। ਇਹ ਸੱਚ ਹੈ, ਕੌੜਾ ਹੈ, ਹਜ਼ਮ ਨਹੀਂ ਹੋਣਾ। ਵਹਾਈ ਚੱਲੋ ਸਿਰ ਤੇ, ਆਪਣੇ ਸਿਰ ਵਿੱਚ ਖੇਹ ਪਵਾਈ ਚੱਲੋ, ਪਰ ਦੱਸਿਓ ਵੀ ਇਹ ਮੀਟਿੰਗ ਦਾ ਮਤਲਬ ਕੀ ਹੈ, ਇਹਦਾ ਰਿਜ਼ਲਟ, ਇਹਦਾ ਸਿੱਟਾ ਕੀ ਨਿਕਲਣਾ, ਇਹ ਸੋਚਿਓ ਥੋੜ੍ਹਾ ਜਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।